ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਆਪਾਂ ਕਿਸਾਨ ਮੇਲੇ ਤੇ ਘੋੜਿਆਂ ਦਾ ਮੇਲਾ ਅੱਜ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ, ਤੇ ਇੱਥੇ ਇੱਕ ਨਿਵੇਕਲੀ ਖੇਤੀ ਬਾਰੇ ਜਾਣਕਾਰੀ ਦੇਣ ਜਾ ਰਿਹਾ ਬਾਈ, ਤੇ ਆਪਾਂ ਪੁੱਛਦੇ ਹਾਂ ਕੀ ਨਾਮ ਆ ਤੇ ਕੀ ਢੰਗ ਆ ਦਾ ਕਰਨ ਦਾ ਤੇ ਕਿੱਥੇ ਕਿੱਥੇ ਖੇਤੀ ਆਪਾਂ ਕਰ ਸਕਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਸ਼ੁਭ ਨਾਮ ਬਾਈ ਜੀ?
ਮੇਰਾ ਨਾਮ ਗੁਰਸੇਵਕ ਸਿੰਘ ਬਰਾੜ ਆ ਬਾਈ ਜੀ।
ਹਾਂਜੀ।
ਤੇ ਪਿਛਲੇ ਕਈ ਸਾਲਾਂ ਤੋਂ ਹਲਦੀ ਦਾ ਆਪਾਂ ਕੰਮ ਕਰਦੇ ਆਂ, ਤੇ ਜਿਹੜਾ ਕਣਕ ਝੋਨਿਆਂ ਦੇ ਚੱਕਰ 'ਚ ਫਸ ਕੇ ਆਪਾਂ ਮਤਲਬ ਕਿ ਕੀ ਆ, ਹਰ ਸਾਲ ਇਹੀ ਰੌਲਾ ਪੈਂਦਾ ਵੀ ਝਾੜ ਘਟ ਗਿਆ ਤੇ ਠੇਕੇ ਵੱਧ ਗਏ।
ਹਾਂਜੀ ਬਿਲਕੁਲ। ਹੂੰ ਹੂੰ
ਮਤਲਬ ਕਿਸਾਨੀ ਹੈ ਜਿਹੜੀ ਉਹ ਡਾਵਾਂਡੋਲ ਜੀ ਹੈ। ਤੇ ਬਈ ਮੈਂ ਚਾਰ ਸਾਲ ਪਹਿਲਾਂ ਖੇਤੀ ਸ਼ੁਰੂ ਕੀਤੀ ਹੈ, ਇੱਕ ਇੱਕ ਪ੍ਰਣ ਕਰਕੇ ਕੀਤੀ ਸੀਗੀ ਵੀ ਮੈਂ ਉਹ ਖੇਤੀ ਨਹੀਂ ਕਰਨੀ ਜਿਹੜੀ ਪਹਿਲਾਂ ਵਿਰਾਸਤੀ ਮੇਰੇ ਪਿਓ ਦਾਦੇ ਕਰਦੇ ਆ, ਵੀ ਜੇ ਉਹਨਾਂ ਦੀ ਜੂਨ ਨਹੀਂ ਸੁਧਾਰੀ ਤਾਂ ਮੇਰੀ ਵੀ ਨਹੀਂ ਸੁਧਰਨੀ।
ਬਿਲਕੁਲ। ਹੂੰ ਹੂੰ
ਸੋ ਮੈਂ ਹੌਲੀ ਹੌਲੀ ਬਈ ਐਕਸਪੈਰੀਮੈਂਟ ਕੀਤੇ ਤੇ ਹੁਣ ਮੈਂ ਹਲਦੀ ਦੀ ਖੇਤੀ ਹੈ ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਕਿਸਾਨੀ ਲਈ ਲਾਹੇਵੰਦ ਲੱਗੀ। ਹੁਣ ਬਈ ਆਪਾਂ ਇਹ ਕਰਦੇ ਆਂ, ਤੇ ਹਲਦੀ ਦਾ ਜਿਹੜਾ ਲੱਗਣ ਦਾ ਸਮਾਂ ਮਾਰਚ ਅਪ੍ਰੈਲ ਹੁੰਦਾ ਜੀ।
ਬਿਲਕੁਲ।
ਇਹਦਾ ਆਪਾਂ ਪੂਰੇ ਪੰਜਾਬ ਨਾਲ ਲੱਗਦੀਆਂ ਸਟੇਟਾਂ ਹਰਿਆਣਾ, ਰਾਜਸਥਾਨ, ਮੇਰੇ ਕੋਲੇ ਉੱਤਰਾਖੰਡ ਤੋਂ, ਯੂਪੀ ਤੋਂ, ਹਿਮਾਚਲ ਤੋਂ ਫਾਰਮਰ ਆਉਂਦੇ ਆ, ਜਿਹੜੇ ਹਲਦੀ ਲਾਉਣ ਦੀ ਇੱਛਾ ਰੱਖਦੇ ਆ, ਆਪਣੇ ਤੋਂ ਸੀਡ ਵੀ ਲੈ ਕੇ ਜਾਂਦੇ ਆ।
ਹੂੰ। ਓਕੇ। ਹੂੰ
ਮਾਰਚ ਅਪ੍ਰੈਲ ਚ ਲਾ ਕੇ ਬਈ ਇਹ ਸਾਲ ਭਰ ਦੀ ਖੇਤੀ ਹੁੰਦੀ ਹੈ।
ਹੂੰ
ਇਹਨੂੰ ਆਪਾਂ ਜਨਵਰੀ ਫਰਵਰੀ ਮਹੀਨੇ ਚ ਪੱਟ ਸਕਦੇ ਆ, ਤੇ ਇਹਦਾ ਜਿਹੜਾ ਝਾੜ ਆ ਬਈ ਸੌ ਕੁਇੰਟਲ ਰਹਿੰਦਾ। ਤੇ ਜੇ ਆਪਾਂ ਸੀਡ ਦੀ ਗੱਲ ਕਰੀਏ ਤਾਂ ਇੱਕ ਕਨਾਲ ਚ ਨੱਬੇ ਕਿਲੋ ਇਹਦਾ ਸੀਡ ਪੈਂਦਾ ਬਾਈ।
ਓਕੇ।
ਤੇ ਇਹਨੂੰ ਸੰਭਾਲਣ ਤੇ ਕੋਈ ਖਰਚਾ ਨਹੀਂ, ਸਿਰਫ ਲਾਉਣੀ ਹੈ। ਇਹਦੇ ਲਈ ਦੋ ਬੇਸਿਕ ਚੀਜ਼ਾਂ ਜ਼ਰੂਰੀ ਹੈ, ਇੱਕ ਰੂੜੀ ਤੇ ਪਰਾਲੀ ਬਈ।
ਹੂੰ।
ਟਰਾਲੀ ਤੋਂ ਡੇਢ ਟਰਾਲੀ ਆਪਾਂ ਰੂੜੀ ਦੀ ਪਾ ਕੇ ਇਹਨੂੰ ਬੀਜ ਦੇਣਾ, ਆਲੂਆਂ ਵਾਂਗੂ ਬੀਜੀ ਜਾਂਦੀ ਹੈ ਵੱਟਾਂ 'ਚ। ਉਦੋਂ ਬਾਅਦ ਬਾਈ ਫੁੱਲ ਪਰਾਲੀ ਪਾ ਕੇ ਢੱਕਤਾ, ਢੱਕਣ ਤੋਂ ਬਾਅਦ ਬਾਈ ਇਕੱਲੇ ਪਾਣੀ ਲਾਉਣੇ ਆ ਸਾਲ, ਉਦੋਂ ਬਾਅਦ ਸਿੱਧੀ ਪੱਟਣੀ ਆ, ਸੌ ਕੁਆਂਟਲ ਨਿਕਲਦੀ ਹੈ ਬਾਈ।
ਓਕੇ।
ਜਿਵੇਂ ਪਹਿਲੇ ਸਾਲ ਤੁਸੀਂ ਸੀਡ ਲੈ ਗਏ, ਮੈਂ ਕਿਸੇ ਨੂੰ ਵੀ ਕਨਾਲ ਦੋ ਕਨਾਲ ਤੋਂ ਵੱਧ ਸੀਡ ਨਹੀਂ ਬਾਈ ਦਿੰਦਾ।
ਹਾਂ ਹਾਂ।
ਮੈਨੂੰ ਪਤਾ ਸੌ ਕੁਆਂਟਲ ਝਾੜ ਹੈ, ਨਵਾਂ ਕਿਸਾਨ ਜਦੋਂ ਕਰਦਾ ਸੌ ਕੁਆਂਟਲ ਆਪਣੇ ਘਰੇ ਆ ਗਈ ਬਈ, ਤੇ ਆਪਾਂ ਨੂੰ ਵੇਚਣ ਲਈ ਸਮੱਸਿਆਵਾਂ ਆਉਂਦੀਆਂ ਕਿਉਂਕਿ ਇਹਦੀ ਓਪਨ ਮਾਰਕੀਟ ਨਹੀਂ।
ਹੂੰ। ਹੂੰ। ਹੂੰ।
ਕਣਕ ਝੋਨੇ ਦੇ ਟਰਾਲੇ ਭਰ ਕੇ ਲੈ ਜਾਓਗੇ, ਵੇਚ ਆਓਗੇ, ਕਿਉਂਕਿ ਸਰਕਾਰਾਂ ਐਮਐਸਪੀ ਦਿੰਦੀਆਂ, ਇਹ ਐਮਐਸਪੀ ਤੋਂ ਬਾਹਰ ਆ, ਮੰਡੀਆਂ ਹੈ ਨਹੀਂ ਗੀਆਂ। ਪਰ ਇਹ ਹਰ ਘਰ ਦੀ ਲੋੜ ਆ। ਸਾਫ਼ ਜੀ ਜੱਟਾਂ ਵਾਲੀ ਗੱਲ ਆ, ਜਿੰਨੇ ਵਾਰੀ ਕੜਛੀ ਖੜਕੂਗੀ ਓਨੇ ਵਾਰੀ ਹਲਦੀ ਪਊਗੀ ਹਰ ਘਰ 'ਚ।
ਓਕੇ।
ਸੋ ਇਹਦਾ ਝਾੜ ਬਹੁਤ ਵਧੀਆ ਰਹਿੰਦਾ। ਮੰਨ ਲਓ ਪਹਿਲੇ ਸਾਲ ਤੁਸੀਂ ਸੀਡ ਬਣਾ ਲਿਆ ਲਿਜਾ ਕੇ, ਅਗਲੇ ਸਾਲ ਸੀਡ ਤੁਹਾਡਾ ਆਪਦਾ, ਤੁਹਾਡੀ ਚਾਲੀ ਪੰਜਾਹ ਰੁਪਏ ਵਿਕ ਗਈ ਤਾਂ ਵੀ ਬਈ ਚਾਰ ਤੋਂ ਪੰਜ ਲੱਖ ਰੁਪਏ ਕਿੱਲੇ ਦੀ ਆਮਦਨ ਆ।
ਹੂੰ ਹੂੰ।
ਹੋਰ ਕਿਸੇ ਫਸਲ 'ਚ ਨਹੀਂ, ਨਾ ਇਹਨੂੰ ਬਈ ਸੂਰ ਪੈਂਦਾ, ਨਾ ਗਾਂ ਪੈਂਦੀ ਆ, ਨਾ ਰੋਹ ਖਾਂਦਾ, ਨਾ ਬਈ ਇਹਨੂੰ ਕੋਈ ਸੁੰਡੀ, ਤੇਲਾ, ਥ੍ਰਿਪਸ ਕੱਖ ਵੀ ਨਹੀਂ ਆਉਂਦਾ, ਕੋਈ ਖਰਚਾ ਹੀ ਨਹੀਂ ਬਈ ਇਹ ਤੇ।
ਤੇ ਕਿੰਨੇ ਪ੍ਰਕਾਰ ਦੇ ਵੀਰੇ ਇਹ?
ਇਹ ਬਈ ਪ੍ਰਕਾਰ ਤਾਂ ਮੰਨ ਲਓ ਮੋਸਟਲੀ ਜਿਹੜੀ ਜ਼ਿਆਦਾ ਪ੍ਰਚਲਿਤ ਚਾਰ ਤੋਂ ਪੰਜ ਵੈਰਾਈਟੀਆਂ, ਪਰ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਆਰਗੈਨਿਕ ਪੰਜਾਬ ਟੂ ਵੈਰਾਈਟੀ ਤੇ ਕੰਮ ਕਰਦੇ ਹਾਂ, ਕਿਉਂਕਿ ਸਾਰੀਆਂ ਲਾ ਕੇ ਦੇਖ ਲਈਆਂ ਬਈ ਇਹਦਾ ਇੱਕ ਤਾਂ ਝਾੜ ਚੰਗਾ ਆਉਂਦਾ, ਕਿਉਂਕਿ ਵੱਡੀ ਗੱਲ ਜ਼ਿਮੀਂਦਾਰ ਨੂੰ ਇਹ ਹੁੰਦੀ ਆ ਵੀ ਪ੍ਰੋਡਕਸ਼ਨ ਵਧੀਆ ਆਵੇ।
ਹਾਂ ਹਾਂ। ਹੂੰ ਹੂੰ। ਹੂੰ। ਬਿਲਕੁਲ।
ਨੰਬਰ ਦੋ ਬਈ ਇਹਦਾ ਕਲਰ ਬਹੁਤ ਸੋਹਣਾ ਆਉਂਦਾ। ਜਿਵੇਂ ਆਪਾਂ ਕੋਈ ਵੀ ਹਲਦੀ ਚੱਕ ਕੇ ਬਈ ਐਂ ਦੇਖਦੇ ਆ ਨਾ, ਆਹ ਦੇਖੋ ਕਲਰ ਇਹਦਾ ਜਿਹੜਾ ਬਹੁਤ ਪਿਆਰਾ ਆਉਂਦਾ, ਇਹ ਨੈਚੁਰਲ ਕਲਰ ਹੈ ਬਈ, ਹਨਾ।
ਹੂੰ। ਹੂੰ।
ਤਾਂ ਇਹਨਾਂ ਚੀਜ਼ਾਂ ਨਾਲ ਜੇ ਕੁਆਲਿਟੀ ਬਣੂਗੀ ਤਾਂ ਹੀ ਆਪਣੀ ਚੀਜ਼ ਅੱਗੇ ਵਿਕੂਗੀ ਬਈ।
ਬਿਲਕੁਲ।
ਤੇ ਮਿੱਟੀ ਬਾਈ ਕਿਹੋ ਜਿਹੀ ਚਾਹੀਦੀ ਇਹਨੂੰ?
ਮਿੱਟੀ ਬਾਈ ਕੱਲੇ ਰੇਤਲੇ ਟਿੱਬਿਆਂ 'ਚ ਨਹੀਂ ਹੁੰਦੀ, ਬਾਕੀ ਸਾਰੀਆਂ ਮਿੱਟੀਆਂ 'ਚ ਦਰਮਿਆਨੀ ਤੋਂ ਭਾਰੀਆਂ ਜ਼ਮੀਨਾਂ 'ਚ ਹੋ ਜਾਂਦੀ ਹੈ।
ਹੂੰ।
ਜਿੰਨੀ ਭਾਰੀ ਜ਼ਮੀਨ ਹੈ ਝੋਨੇ ਵਾਲੀ, ਉਨੀ ਜ਼ਿਆਦਾ ਚੰਗੀ ਹੁੰਦੀ ਹੈ। ਜਿੰਨਾ ਪਾਣੀ ਚੰਗਾ, ਉਨਾ ਹੀ ਜ਼ਿਆਦਾ ਝਾੜ ਆਉਂਦਾ ਬਾਈ।
ਤੇ ਇੱਕ ਧੁੱਪ ਛਾਂ ਦਾ ਵੀ ਕੋਈ ਹੈਗਾ ਇਹਦੇ ਨਾਲ?
ਇਹਦੇ 'ਚ ਹੁੰਦਾ ਬਈ, ਇਹ ਜਿੱਥੇ ਮਰਜ਼ੀ ਲਾ ਲਓ। ਜੇ ਤਾਂ ਕੋਈ ਆਖੇ ਵੀ ਕੱਲੀ ਛਾਵੇਂ ਹੁੰਦੀ ਆ, ਫਿਰ ਤਾਂ ਇਹਦਾ ਮਤਲਬ ਮੰਨ ਲਓ ਇਹ ਤਾਂ ਕਿੱਲਿਆਂ ਦੇ ਕਿੱਲੇ ਲੱਗਦੀ ਆ, ਕਦੇ ਟੈਂਟ ਲੱਗੇ ਤਾਂ ਆਪਾਂ ਵੇਖੇ ਨਹੀਂ।
ਹਾਂ ਹਾਂ। ਹੂੰ, ਸਹੀ ਆ।
ਹੋ ਸਾਰੇ ਕਿਤੇ ਜਾਂਦੀ ਆ, ਪਰ ਇਹ ਛਾਂ ਲਵਿੰਗ ਹੁੰਦੀ ਆ, ਛਾਂ ਨੂੰ ਪਸੰਦ ਕਰਦੀ ਆ। ਜਿੱਥੇ ਛਾਵੇਂ ਲਾਵਾਂਗੇ ਹਾਈਟ ਜ਼ਿਆਦਾ ਕਰਦੀ ਆ।
ਹੂੰ।
ਜਿੰਨਾ ਪੌਦਾ ਹਾਈਟ ਕਰੂਗਾ, ਪੌਦੇ ਨੂੰ ਖਾ ਕੇ ਥੱਲੇ ਬਣਨੀ ਹੁੰਦੀ ਆ, ਉੱਥੇ ਉੱਨੀ ਇੱਕੀ ਝਾੜ ਵੱਧ ਨਿਕਲਦਾ ਬਈ।
ਹੂੰ। ਬਿਲਕੁਲ।
ਹਾਂ,
ਤੇ ਪਾਣੀ ਜੇ ਆਪਾਂ ਗੱਲ ਕਰੀਏ ਵੀ ਕਿਹੜਾ ਪ- ਇੱਕ ਨੰਬਰ ਪਾਣੀ ਕਿ ਸਵਾ ਨੰਬਰ, ਡੇਢ ਨੰਬਰ ਚ ਵੀ?
ਪਾਣੀ ਬਈ ਇੱਕ ਤੋਂ ਸਵਾ ਨੰਬਰ ਪਾਣੀ ਹੋਵੇ ਤਾਂ ਹੀ ਲਾਓ। ਜੇ ਜ਼ਿਆਦਾ ਮੰਨ ਲਓ ਦੋ ਨੰਬਰ ਆ ਜਾਂ ਜ਼ਿਆਦਾ ਮਾੜਾ ਪਾਣੀ ਆ, ਫੇਰ ਨਾ ਲਾਓ।
ਹਾਂ ਹਾਂ।
ਬਾਕੀ ਮੈਂ ਇਹ ਕਹਿਣਾ ਹੁੰਦਾ ਵੀ ਤੁਸੀਂ ਪੰਜ ਕਿਲੋ ਬੀਜ ਤਾਂ ਜ਼ਰੂਰ ਬੀਜੋ। ਮਾੜਾ ਚੰਗਾ ਪਾਣੀ ਮੈਨੂੰ ਨਹੀਂ ਪਤਾ ਤੁਹਾਡਾ ਕੀ ਹੈ, ਘੱਟ ਵੀ ਨਿਕਲ ਆਊਗੀ, ਤੁਹਾਡੇ ਘਰ ਜੋਗੀ ਹੋ ਜੇ।
ਹੂੰ। ਬਿਲਕੁਲ।
ਤੁਸੀਂ ਆਪ ਤਾਂ ਘੱਟੋ ਘੱਟ ਕੈਮੀਕਲ ਫ੍ਰੀ ਖਾ ਲਓ।
ਇਹ ਬੀਜ ਹੈ ਜੀ?
ਇਹ ਬਾਈ ਸੀਡ ਆ, ਇਹਨੂੰ ਆਪਾਂ ਕੱਚੀ ਪਟਾਈ ਕਰੀ ਹੋਈ ਆ, ਇਹ ਆਪਾਂ ਕੱਚੀ ਵੀ ਖਾ ਸਕਦੇ ਆ। ਜਿਵੇਂ ਬਾਈ ਐਡੀ ਇੱਕ
ਨਹੀਂ ਨਹੀਂ, ਕਦੋਂ ਬੀਜੀ ਦੀ ਹੈ ਇਹ?
ਮਾਰਚ ਅਪ੍ਰੈਲ ਬਾਈ ਆ, ਜਿਵੇਂ ਐਡੀ ਕੁ ਗੰਢੀ ਲੈ ਕੇ ਬਾਈ ਦੁੱਧ ਚ ਕ੍ਰਸ਼ ਕਰਕੇ ਪੀ ਲਓ, ਮੈਂ ਕਹਿਣਾ ਡਾਕਟਰ ਦਾ ਨੰਬਰ ਡਿਲੀਟ ਕਰ ਦੋਗੇ ਬਾਈ, ਇੰਨੀ ਚੰਗੀ ਹੈ।
ਹੂੰ।
ਕੀ ਰੇਟ ਕਿਲੋ ਦਾ ਇਹਦਾ?
ਇਹ ਬਾਈ ਕੱਚੀ ਘਰੇ ਖਾਣ ਵਾਲੀ ਸੌ ਰੁਪਏ ਕਿਲੋ ਹੈ ਜੀ।
ਤੇ ਤੁਹਾਨੂੰ ਕਿੰਨਾ ਟਾਈਮ ਬਈ ਲਾਉਂਦਿਆਂ ਨੂੰ?
ਤੇ ਇਸੇ ਨੂੰ ਸੀਡ ਚ ਵਰਤ ਸਕਦੇ ਆ?
ਸਾਨੂੰ ਬਾਈ ਬਾਰਾਂ ਤੇਰਾਂ ਸਾਲ ਹੋ ਗਏ ਬਾਈ। ਇੱਕ ਮਿੰਟ ਮਾੜਾ ਬਾਈ ਨਾ ਕਰਕੇ ਆਪਾਂ ਦੋ ਮਿੰਟ ਲਾਉਣੇ ਆ।
ਅੱਛਾ ਅੱਛਾ, ਬਾਰਾਂ ਤੋਂ ਤੇਰਾਂ ਸਾਲ ਹੋ ਗਏ ਨਾ।
ਹਾਂਜੀ ਬਾਈ, ਅਸੀਂ ਦੋ ਕਿਲੋ ਤੋਂ ਸ਼ੁਰੂ ਕੀਤਾ ਸੀਗਾ ਬਾਈ।
ਜਿਵੇਂ ਤੁਸੀਂ ਸੌ ਕੁਆਟਲ ਤੁਸੀਂ ਕਹਿ ਰਹੇ ਹੋ ਨਾ, ਵੀ ਤੁਸੀਂ ਪਰ ਏਕੜ ਕੱਢ ਰਹੇ ਹੋ ਝਾੜ ਦਾ।
ਹਾਂਜੀ, ਅਸੀਂ ਘੱਟ ਕਹਿ ਰਹੇ ਹਾਂ, ਵੱਧ ਵੀ ਨਿਕਲਦੀ ਹੈ।
ਓਕੇ। ਵੀ ਤੁਹਾਡੇ ਤੋਂ ਇਲਾਵਾ ਕੋਈ ਹੋਰ ਵੀ ਕਿਸ- ਕਿਸਾਨ ਭਰਾ ਕੋਈ ਝਾੜ ਕੱਢ ਰਿਹਾ ਇਹਦਾ?
ਹਾਂਜੀ ਬਾਈ, ਬਹੁਤ ਜਿੰਨਾਂ ਕੋਲੇ ਹੈਗੀ ਸਾਰੇ ਕੱਢ ਰਹੇ ਆ।
ਅੱਛਾ, ਵੀ ਜਿਨ੍ਹਾਂ ਨੂੰ ਤੁਸੀਂ ਅੱਗੇ ਬੀਜ ਦਿੱਤਾ ਵੀ ਵਧੀਆ।
ਹਾਂ, ਬਹੁਤ ਹੈ ਬਾਈ। ਜਿਵੇਂ ਬਾਈ ਜੀ ਮੈਂ ਤੁਹਾਨੂੰ ਬਾਈ ਨੇਮ ਲਿਸਟ ਜਾਰੀ ਕਰ ਦੂੰਗਾ ਵੀ ਆਹ ਬੰਦੇ ਮੇਰੇ ਤੋਂ ਪਿਛਲੇ ਸਾਲ ਦੇ ਲੈ ਕੇ ਗਏ ਸੀ ਜਿਨ੍ਹਾਂ ਕੋਲੇ ਸੋਹਣਾ ਝਾੜ ਆਇਆ।
ਹਾਂ ਹਾਂ। ਬਿਲਕੁਲ।
ਹੁਣ ਇਹਦੇ 'ਚ ਉਦਮੀ ਬੰਦੇ ਜ਼ਿਆਦਾ ਕਾਮਯਾਬ ਹੈ, ਜਿਹੜੇ ਨਾਰਮਲ ਆ ਬਾਈ ਫੇਲ ਵੀ ਹੋ ਸਕਦੇ ਆ।
ਹੂੰ।
ਕਿਵੇਂ ਹੁਣ ਇਹਨੂੰ ਬਾਈ ਆਪਾਂ ਕੋਈ ਚੀਜ਼ ਬਿਜਲੀ ਆਪਦੀ ਚੀਜ਼ ਬਾਰੇ ਦੱਸਾਂਗੇ ਨਾ ਕਿਸੇ ਨੂੰ ਕੀ ਪਤਾ ਲੱਗੂਗਾ।
ਦੱਸਾਂਗੇ ਨਾ, ਬਿਲਕੁਲ।
ਮੰਨ ਲਓ ਤੁਸੀਂ ਪਿੰਡ 'ਚ ਲਿਜਾ ਕੇ ਲਾ ਲਈ, ਤੁਸੀਂ ਦੱਸਿਆ ਕਿਸੇ ਨੂੰ ਹੈ ਨਹੀਂ ਬਾਈ ਸਾਡੇ ਕੋਲੇ ਹਲਦੀ ਆ, ਇਹਦਾ ਗੁਣ ਹੈ, ਇੰਨਾ ਇਹਦਾ ਝਾੜ ਆ, ਤਾਂ ਫੇਰ ਹੀ ਅਗਲਾ ਲੈ ਕੇ ਜਾਊ।
ਹੂੰ। ਬਿਲਕੁਲ।
ਆਪਦੀ ਚੀਜ਼ ਦਾ ਪ੍ਰਚਾਰ ਕਰੋ, ਲੋਕਾਂ ਨੂੰ ਦੱਸੋ, ਹਰ ਘਰ ਨੂੰ ਇਹਦੀ ਲੋੜ ਆ।
ਹੂੰ। ਬਿਲਕੁਲ।
ਹਾਂਜੀ ਬਾਈ,
ਤੇ ਇੱਕ ਹੋਰ ਵੀਰੇ, ਜੇਕਰ ਹੁਣ ਤੁਸੀਂ ਇੱਥੇ ਕਿਰਾਂ ਦੀ ਨੰਬਰ ਹੀ ਦੇ ਰਹੇ ਹੋ ਆਪਣਾ, ਤੇ ਜੇਕਰ
ਅਸੀਂ ਬਾਈ ਬੁਕਿੰਗ ਸਿਰਫ, ਬਾਕੀ ਅਸੀਂ ਘਰੇ ਖਾਣ ਨੂੰ ਕਿਲੋ ਹਲਦੀ ਅਸੀਂ ਕੋਈ ਫਾਰਮਰ ਆਉਂਦਾ ਉਹਨੂੰ ਦੇ ਦਿੰਨੇ ਆ।
ਓਕੇ।
ਇਸ ਤੋਂ ਬਾਅਦ ਅਸੀਂ ਇਹਨੂੰ ਵੇਚਣ ਲਈ ਨਹੀਂ ਲਏ। ਅਸੀਂ ਸਾਰੇ ਫਾਰਮਰਾਂ ਨੂੰ ਜਾਗਰੂਕ ਕਰਨਾ, ਦੱਸਣਾ ਵੀ ਬਾਈ ਇਹੋ ਜਿਹੀ ਹੁੰਦੀ ਐ ਲੱਗਦੀ ਆ।
ਬਿਲਕੁਲ।
ਅਸੀਂ ਫੁੱਲ ਸਾਰਿਆਂ ਤੇ ਟਾਈਮ ਪੂਰਾ ਲਾਈਦਾ ਬਾਈ, ਇਹ ਲਾਓ, ਇੱਧਰ ਆਓ, ਅਸੀਂ ਤੁਹਾਨੂੰ ਸਮਝਾਉਣੇ ਆ।
ਹੂੰ ਹੂੰ। ਜੇ ਜੇਕਰ ਆਪਣੇ ਕਿਸਾਨ ਭਰਾ ਲਾਉਣਾ ਚਾਹਣ ਤੇ ਕਦੋਂ ਤੁਹਾਡੇ ਨਾਲ ਸੰਪਰਕ ਕਰਨ ਨਾ, ਜਦੋਂ ਬੀਜ ਮਿਲ ਸਕੇ?
ਮੇਰੇ ਨਾਲ ਬਾਈ ਸੰਪਰਕ ਭਾਵੇਂ ਹੁਣੇ ਕਰ ਲੈਣ, ਮੰਨ ਲਓ ਚਾਰ ਕੁ ਦਿਨਾਂ ਨੂੰ, ਹੁਣ ਤਾਂ ਮੇਲੇ ਤੇ ਥੋੜੇ ਬਿਜ਼ੀ ਆ, ਫੋਨ ਔਖੇ ਹੋ ਜਾਂਦੇ ਆ, ਸਾਰਿਆਂ ਨੂੰ ਟਾਈਮ ਦੇਣਾ ਹੁੰਦਾ।
ਹਾਂ ਹਾਂ। ਬਿਲਕੁਲ।
ਤੇ ਅਦਰਵਾਈਜ਼ ਬਾਈ ਫਰਵਰੀ ਲਾਸਟ 'ਚ ਅਸੀਂ ਸੀਡ ਸ਼ੁਰੂ ਕਰਾਂਗੇ ਵੰਡਣਾ, ਤੇ ਮਾਰਚ ਅਪ੍ਰੈਲ ਤੱਕ ਇਹਦਾ ਸਮਾਂ ਵੀ ਜਿਹੜਾ ਮਾਰਚ ਤੇ ਅਪ੍ਰੈਲ ਮਹੀਨਾ ਹੀ ਹੁੰਦਾ, ਉਦੋਂ ਫਾਰਮਰ ਲਿਜਾ ਸਕਦੇ ਆ ਬਾਈ।
ਹੂੰ। ਬਿਲਕੁਲ। ਤੇ ਆਪਣਾ ਪ੍ਰੋਪਰ ਐਡਰੈਸ ਤੇ ਕੰਟੈਕਟ ਨੰਬਰ ਬੋਲ ਦਿਓ ਨਾ।
ਮੇਰਾ ਬਾਈ ਨਾਮ ਗੁਰਸੇਵਕ ਸਿੰਘ ਬਰਾੜ ਹੈ। ਮੈਂ ਪਿਛਲੇ ਦਸ ਬਾਰਾਂ ਸਾਲ ਤੋਂ ਹਲਦੀ ਦੀ ਖੇਤੀ ਕਰਦਾ ਹੈਗਾ। ਅਸੀਂ ਸੀਡ ਵੀ ਦਿੰਨੇ ਆ ਜੀ ਫਾਰਮਰ ਨੂੰ, ਅਸੀਂ ਇਕੱਲਾ ਸੀਡ ਨਹੀਂ ਵੇਚਦੇ, ਅਸੀਂ ਤੁਹਾਨੂੰ ਲਾਉਣ ਦਾ ਤਰੀਕਾ, ਸੰਭਾਲਣ ਦਾ ਤਰੀਕਾ, ਪੱਟਣ ਦਾ, ਉਸ ਤੋਂ ਬਾਅਦ ਪ੍ਰੋਸੈਸਿੰਗ ਦਾ, ਫਿਰ ਅਸੀਂ ਵੇਚਣ 'ਚ ਵੀ ਹੈਲਪ ਕਰਦੇ ਹਾਂ। ਸਾਡਾ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਜ਼ੀਰੋ ਜ਼ੀਰੋ ਛੇ, ਦੁਬਾਰਾ ਨੋਟ ਕਰ ਲਓ, ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਜ਼ੀਰੋ ਜ਼ੀਰੋ ਛੇ। ਪਿੰਡ ਮੇਰਾ ਸਹਿਣਾ ਖੇੜਾ ਜੀ, ਨੇੜੇ ਬਾਦਲ ਲੰਬੀ, ਸ਼ਹਿਰ ਮਲੋਟ ਹੈ, ਜ਼ਿਲ੍ਹਾ ਮੁਕਤਸਰ ਹੈ ਬਾਈ ਜੀ। ਜਿਹੜਾ ਵੀ ਬੰਦਾ ਐਂ ਲੱਗਦਾ ਹੈ, ਨਹੀਂ ਗੱਲ ਬਣੀ ਸਾਨੂੰ ਟੈਲੀਫੋਨ ਤੇ ਸਮਝ ਨਹੀਂ, ਮੇਰੇ ਫਾਰਮ ਤੇ ਆ ਕੇ ਵਿਜ਼ਿਟ ਕਰੋ। ਗੁੜ ਦੀ ਚਾਹ ਲੈਮਨ ਗ੍ਰਾਸ ਵਾਲੀ ਉੱਥੇ ਬਾਈ ਚੌਵੀ ਘੰਟੇ ਮਿਲੂਗੀ।
ਲਓ ਵੀ ਮਿੱਤਰੋ, ਕਰੋ ਸੰਪਰਕ ਬਾਈ ਨਾਲ ਜੇਕਰ ਕੋਈ ਨਿਵੇਕਲੀ ਖੇਤੀ ਕਰਨੀ ਹੈ, ਕੋਈ ਝੋਨੇ ਕਣਕ ਤੋਂ ਹਟ ਕੇ ਥੋੜਾ ਕੁਝ ਹੋਰ ਕਰਨਾ, ਜ਼ਰੂਰ ਕਰੋ ਕੰਟੈਕਟ ਬਾਈ ਨਾਲ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਚੰਗਾ ਲੱਗਿਆ ਤੁਸੀਂ ਆਏ, ਮਿਹਰਬਾਨੀ ਜੀ।
ਓਕੇ।